ਸਿਕੰਦਰ ਮਹਾਨ ਜਦ ਆਪਣਾ ਲਾਉ ਲਸ਼ਕਰ ਲੈ ਕੇ ਉਹ ਹਿੰਦੁਸਤਾਨ ਤੇ ਚੜਾਈ ਕਰਨ ਆਇਆ ਉਹਦੇ ਕੋਲ ਘੋੜ ਸਵਾਰ ਨੇ ਪੈਦਲ ਨੇ ਉਠਾਂ ਦੇ ਉਤੇ ਅਸਵਾਰ ਲੋਗ ਨੇ ਖਚਰਾਂ ਦੇ ਉਤੇ ਸਾਜ਼ੋ ਸਮਾਨ ਲਦੇ ਹੋਇਆ ਫਿਰ ਹਾਨ ਪਾਨ ਸ਼ਸਤਰ ਵਸਤਰ ਬੜਾ ਕੋਈ ਸਾਜ਼ੋ ਸਮਾਨ ਪੂਰਾ ਲਾਉ ਲਸ਼ਕਰ ਲੈ ਕੇ ਆਇਆ ਦਰਿਆ ਸਿੰਧ ਨੂੰ ਜਦ ਪਾਰ ਕਰਨ ਲੱਗਾ ਇਹਦੀ ਥਲ ਸੈਨਾ ਪੈਦਲ ਚੱਲਣ ਵਾਲੀ ਲੰਘ ਗਈ ਘੋੜਾ ਸਵਾਰ ਵੀ ਲੰਘ ਗਏ ਉਠਾਂ ਦੇ ਉੱਤੇ ਜਿਹੜੇ ਸਵਾਰ ਸਨ ਉਹ ਵੀ ਲੰਘ ਗਏ ਪਿੱਛੇ ਇੱਕ ਬਹੁਤ ਵੱਡੀ ਟੁਕੜੀ ਤੇ ਇਹ ਸਿਕੰਦਰ ਰਹਿ ਗਏ ਇਤਨੇ ਘੋੜੇ ਉਠ ਲੰਗਣ ਨਾਲ ਮਨੁੱਖ ਲੰਗਣ ਨਾਲ ਗ੍ਰਹਿ ਸਿੰਧ ਦੇ ਕਿਨਾਰੇ ਜੋ ਰੇਤ ਸੀ ਧੂੜ ਬੜੀ ਉੱਡੀ ਬਹੁਤ ਉੱਡੀ ਇਸੇ ਧੂੜ ਦੇ ਚ ਸਿਕੰਦਰ ਦੀਆਂ ਨਿਗਾਹਾਂ ਕੀ ਦੇਖਦੀਆਂ ਨੇ ਦਰਿਆ ਦੇ ਕੰਢੇ ਤੇ ਕੋਈ ਲੇਟਿਆ ਹੋਇਆ ਹੈ ਕਿਉਂਕਿ ਉਸਨੇ ਕਰਵਟ ਬਦਲੀ ਤੋ ਦੇਖਦਾ ਹੈ ਜ਼ਿੰਦਾ ਮਨੁੱਖ ਹੈ ਪੰਦੇ ਹੈਰਾਨ ਗਏ ਸਿਆਣਾ ਬੜਾ ਸੀ ਐਨਾ ਲਾਵ ਲਸ਼ਕਰ ਲੰਗਿਆ ਇਹਦੇ ਉਤੇ ਕੱਖ ਵੀ ਅਸਰ ਨਹੀਂ ਪਿਆ ਉਸੇ ਤਰ੍ਹਾਂ ਹੀ ਲੇਟੇ ਹੋਇਆ ਖੜੇ ਹੋ ਕੇ ਦੇਖਿਆ ਨਹੀਂ ਡਰਿਆ ਨਹੀਂ ਉਸੇ ਤਰ੍ਹਾਂ ਹੀ ਲੇਟੇ ਆਇਆ ਸਿਕੰਦਰ ਇਸ ਤਰ੍ਹਾਂ ਦੀ ਕੋਈ ਖੋਜੀ ਬਿਰਤੀ ਰਖਦਾ ਸੀ ਘੋੜਾ ਉਹਦੇ ਕੋਲ ਲੈ ਗਿਆ ਉਸ ਫਕੀਰ ਨੇ ਉਸ ਸਾਲ ਦੋ ਨੇ ਉਸ ਸੰਿਆਸੀ ਨੇ ਇੱਕਦਮ ਪ੍ਰਸ਼ਨ ਕੀਤਾ ਸਿਕੰਦਰ ਕਿੱਥੇ ਜਾ ਰਹੇ ਹੈ ਕਿੱਥੇ ਜਾ ਰਹੇ ਸਿਕੰਦਰ ਸੋਚਦਾ ਕਿਸੇ ਜਾਸ ਉਸ ਨੇ ਸਾਡੇ ਇਸ ਨੂੰ ਦੱਸ ਦਿੱਤਾ ਮੈਂ ਸਿਕੰਦਰਾਂ ਚੜਾਈ ਕਰਨਾ ਹੈ ਤਾਂ ਹੀ ਤੇ ਮੇਰਾ ਨਾਮ ਜਾਣਦਾ ਹੈ ਕਿੱਥੇ ਚਲੇ ਆ ਦੇਖਦਾ ਨਹੀਂ ਫਕੀਰ ਆ ਹਿੰਦੁਸਤਾਨ ਨੂੰ ਫਤਿਹ ਕਰਨ ਚਲੇ ਆ ਇਹ ਸਨਿਆਸੀ ਖਿੜ ਖਿੜਾ ਕੇ ਹਸਿਆ ਇਹਦੀ ਹਸੀ ਦੇ ਚ ਤਨਜ਼ ਸੀ ਬੜੀ ਚੋਟ ਸੀ ਸਿਕੰਦਰ ਕਹਿੰਦਾ ਹਸੇ ਕਿਉਂ ਫਤਹਿ ਉਸ ਫਕੀਰ ਨੇ ਕੀ ਆਖਿਆ ਸਿਕੰਦਰ ਮੇਰੇ ਸਵਾਲ ਦਾ ਤੂੰ ਜਵਾਬ ਨਹੀਂ ਦਿੱਤਾ ਮੈਂ ਤੇ ਤੋਂ ਪੁੱਛਿਆ ਕਿਥੇ ਜਾ ਰਹੇ ਹੈ ਜਵਾਬ ਮੈਂ ਦੇ ਦਿੱਤਾ ਹੈ ਹਿੰਦੁਸਤਾਨ ਨੂੰ ਫਤਿਹ ਕਰਨ ਚਲੇ ਆਂ ਤਾਂ ਮੇਰਾ ਸਵਾਲ ਆਪਣੀ ਥਾਂ ਤੇ ਖੜਾ ਹੈ ਜਦ ਤੋਂ ਹਿੰਦੁਸਤਾਨ ਫਤਿਹ ਕਰ ਲਏਗਾ ਫਿਰ ਕੀ ਕਰੇਗਾ ਮੇਰਾ ਸਵਾਲ ਆਪਣੀ ਥਾਂ ਤੇ ਖੜਾ ਹੈ ਤੇਰੇ ਜਵਾਬ ਨਾਲ ਮੇਰਾ ਸਵਾਲ ਗਿਰਿਆ ਨਹੀਂ ਚੰਗੇ ਚੰਗੇ ਦਾਰਸ਼ਨਿਕ ਉਹਨਾਂ ਦੀ ਸੰਗਤ ਸਿਕੰਦਰ ਕਰਦਾ ਹੁੰਦਾ ਸੀ ਉਹਨੂੰ ਵੀ ਮੈਂ ਸੋਇਆ ਸਾਦੇ ਜਿਹੇ ਕਪੜਿਆਂ 'ਚ ਇਹ ਸਾਦਾ ਜਿਹਾ ਮਨੁੱਖ ਦੂੜ ਦੇ 'ਚ ਲਿਫਟਿਆ ਹੋਇਆ ਗੱਲ ਤੇ ਬਹੁਤ ਗਹਿਰੀ ਕਰਦਾ ਹੈ ਕੰਡਾ ਦਾ ਫਕੀਰ ਸਾਈਂ ਸੁਣ ਲੈ ਕੋਈ ਮੈਂ ਹੱਥ ਦੇ ਉੱਤੇ ਹੱਥ धर ਕੇ ਥੋੜੀ ਬੈਠਾਂਗਾ ਜਦ ਮੈਂ ਹਿੰਦੁਸਤਾਨ ਫਤਿਹ ਕਰ ਲਿਆ ਹੋਰ ਮੁਲਕ ਫਤਿਹ ਕਰਾਂਗਾ ਫਿਰ ਫਕੀਰ ਖਿੜ ਖਿੜਾ ਕੇ ਹੱਸਿਆ ਔਰ ਕਿਹਾ ਸਿਕੰਦਰ ਜਦ ਤੂੰ ਉਹ ਮੁਲਕ ਵੀ ਫਤਿਹ ਕਰ ਲਿਆ ਫਿਰ ਕੀ ਕਰੇਗਾ ਹੁਣ ਸਿਕੰਦਰ ਨੂੰ ਸਮਝ ਆਈ ਫਕੀਰ ਦਾ ਸਵਾਲ ਗਿਰ ਨਹੀਂ ਸਕਦਾ ਮੇਰਾ ਜਵਾਬ ਇਹਦੇ ਸਵਾਲ ਨੂੰ ਸ਼ਾਂਤ ਨਹੀਂ ਕਰ ਸਕਦਾ ਲੇਕਿਨ ਫਿਰ ਵੀ ਤਫਲ ਤਸੱਲੀ ਵਾਸਤੇ ਜਵਾਬ ਦਿੰਦਾ ਹੈ ਕਈ ਰਾ ਫਿਰ ਮੈਂ ਹੋਰ ਮੁਲਕ ਫਤਿਹ ਕਰਾਂਗਾ ਚਲੋ ਮੰਨ ਲੈਂਦੇ ਆ ਤੋ ਉਹ ਮੁਲਕ ਵੀ ਫਤਿਹ ਕਰ ਲਿਆ ਫਿਰ ਕੀ ਕਰੇਗਾ ਹੁਣ ਸਮਝ ਆ ਗਈ ਇਹ ਤੇ ਚਲਦਾ ਰਹੇਗਾ ਸਭ ਇਹ ਤੇ ਚਲਦਾ ਰਹੇਗਾ ਰੋਗ ਉਤਨੇ ਚਿਰ ਤੱਕ ਚਲਦਾ ਹੀ ਰਹਿੰਦਾ ਜਿੰਨੇ ਚਿਰ ਤੱਕ ਨਿਦਾਨ ਠੀਕ ਨਾ ਹੋ ਜਾਏ ਇਲਾਜ ਠੀਕ ਨਾ ਹੋ ਜਾਏ ਪ੍ਰਸ਼ਨ ਆਪਣੀ ਥਾਂ ਤੇ ప్రశ్న ਹੀ ਬਣਿਆ ਰਹਿੰਦਾ ਜਿਤਨੇ ਚਿਰ ਤੱਕ ਸਹੀ ਉੱਤਰ ਨਾ ਮਿਲ ਜਾਏ ਫਿਰ ਤੂੰ ਕੀ ਕਰੇਗਾ ਜਦ ਉਹ ਮੁਲਕ ਵੀ ਫਤਿਹ ਕਰਨਾ ਹੈ ਅਦ ਕੀ ਸੁਖੰਦਰ ਖੇੜ ਖੜਾ ਕੇ ਆਪ ਹੱਸਿਆ ਪਰ ਉੱਚੀ ਆਵਾਜ਼ ਨਾਲ ਬੋਲੇ ਫਕੀਰਾ ਸੁਣ ساری ਦੁਨੀਆ ਫਤਿਹ ਕਰਾਂਗਾ एक चप्पा जमीन नहीं रहने देंगा जो मेरी मुट्ठी च ना हो मैं सारी सृष्टि का राजा बनना <coughs> एक चप्पा जमीन नहीं रेण देंगा जो मेरे कज कब्जे च ना हो मेरी मुठ्ठी च ना होकर सोचता है हमें चुप करेगा आप ठीक जवाब देता है लेकिन नहीं ਫਕੀਰ ਫਕੀਰ ਸੀ ਸਿਕੰਦਰ ਜਦ ਤੋਂ ਸਾਰੀ ਦੁਨੀਆ ਫਤਿਹ ਕਰ ਲਈ ਫਿਰ ਕੀ ਕਰੇਗਾ ਫਿਰ ਕੀ ਕਰੇਗਾ ਅਟਕੀ ਮੱਥੇ ਤੇ ਵਟ ਪੈ ਗਏ ਚਿੰਤਾ ਦੇ ਹੈ ਇਹ ਤੇ ਸਵਾਲ ਆਪਣੀ ਥਾਂ ਤੇ ਹੈ ਜਦ ਤੋਂ ਸਾਰੀ ਦੁਨੀਆ ਫਤਿਹ ਕਰ ਲਈ ਫਿਰ ਕੀ ਕਰੇਗਾ ਫਕੀਰ ਆ ਫਿਰ ਮੈਂ ਆਰਾਮ ਕਰਾਂਗਾ ਬਿਸ਼ਰਾਮ ਕਰਾਂਗਾ ਤੇ ਫਕੀਰ ਕਹਿੰਦੇ ਕਬਖਤਾ ਆਰਾਮ ਕਰਨਾ ਹੈ ਤੇ ਆ ਮੇਰੇ ਨਾਲ ਕਰ ਮੈਂ ਆਰਾਮ ਪਿਆ ਕਰਦਾ ਆਪਾਂ ਆਰਾਮ ਲੈ ਛਾ ਤੂੰ ਇਤਨੇ ਪੁਆੜੇ ਪਾ ਕੇ ਆਰਾਮ ਕਰੇਗਾ ਆਪ ਆਰਾਮ ਲੈ ਛਾ ਤੂੰ ਇਤਨੇ ਸਿਆਪੇ ਪਾ ਕੇ ਆਰਾਮ ਕਰੇਗਾ ਇਤਨਾ ਅਨਰਥ ਕਰਨ ਤੋਂ ਬਾਅਦ ਆਰਾਮ ਕਰੇਗਾ ਇਸ ਤਰ੍ਹਾਂ ਆਰਾਮ ਕਿਸੇ ਨੂੰ ਨਸੀਬ ਨਹੀਂ ਹੁੰਦਾ ਹਿੰਦੁਸਤਾਨ ਨੂੰ ਫਤਿਹ ਕਰਕੇ ਜਦ ਵਾਪਸ ਜਾਣ ਲੱਗਾ ਰਸਤੇ 'ਚ ਅਰਬ ਦੀ ਖਾੜੀ ਰਿਚ ਆਪਣੇ ਜਹਾਜ਼ ਛਿਪ ਦੇ 'ਚ ਦਮ ਤੋੜ ਗਿਆ ਜਦ ਦਮ ਟੁੱਟਣ ਲੱਗੇ ਨੇ ਨਾਲ ਸ਼ਾਹੀ ਤਬੀਬ ਜਿਹੜੇ ਸਨ ਉਹਨਾਂ ਕਹਿੰਦਾ ਇੰਜ ਕਰੋ ਇਜਤਨਾ ਸੋਨਾ ਚਾਂਦੀ ਮੈਂ ਲੁੱਟ ਕੇ ਲੈ ਜਾ ਰਿਹਾ ਹਾਂ ਸਿੱਪ ਭਰੇ ਹੋਏ ਨੇ ਜਹਾਜ਼ ਮੇਰੇ ਭਰੇ ਹੋਏ ਨੇ ਖਚਰਾ ਤੇ ਸਾਜ਼ੋ ਸਮਾਨ ਨਦੇ ਆਇਆ ਇਹ ਅੱਧਾ ਮੈਥਾਨੋ ਦੇਣਾ ਮੈਨੂੰ ਸਿਰਫ 10 ਦਿਨ ਦੀ ਜ਼ਿੰਦਗੀ ਦੇ ਦਿਓ 10 ਦਿਨ ਵਿੱਚ ਮੈਂ ਯੂਨਾਨ ਪਹੁੰਚ ਜਾਵਾਂਗਾ ਸਮੁੰਦਰ ਦੇ ਰਸਤੇ ਅੱਧਾ ਲੈ ਲਓ ਵੈਦ ਕਹਿੰਦੇ ਨੇ 10 ਦਿਨ ਅਸੀਂ ਤੇ 1 ਦਿਨ ਦੀ ਜ਼ਿੰਦਗੀ ਵੀ ਨਹੀਂ ਲੈ ਸਕਦੇ ਕਿਉਂ ਤੁਹਾਡਾ ਮਰਜ਼ ਤੁਹਾਡੇ ਸਵਾਸ ਟੁੱਟਣ ਲੱਗੇ ਨੇ ਤੁਸੀਂ ਸਾਡੀ ਦਵਾਈ ਤੋਂ ਅੱਗੇ ਚਲੇ ਗਏ ਤੁਸੀਂ ਸਾਡੀ ਸਿਆਣਪ ਤੋਂ ਅੱਗੇ ਚਲੇ ਗਏ ਸਾਡੀ ਹਕਮਤ ਤੋਂ ਅੱਗੇ ਚਲੇ ਗਏ ਹਕੀਮ ਸਿਆਣੇ ਲੋਕ ਤੁਸੀਂ ਸਾਡੀ ਹਕਮਤ ਤੋਂ ਅੱਗੇ ਚਲੇ ਗਏ ਉੱਥੇ ਤੱਕ ਸਾਡੀ ਹਕਮਤ ਨਹੀਂ ਪਹੁੰਚਦੀ ਤੁਸੀਂ ਸਾਡੀ ਔਸ਼ਧੀ ਤੋਂ ਦਵਾਈਆਂ ਤੋਂ ਅੱਗੇ ਚਲੇ ਗਏ ਹੋ ਉੱਥੇ ਤੱਕ ਸਾਡੀ ਔਸ਼ਧੀ ਵੀ ਨਹੀਂ ਪਹੁੰਚਦੀ ਵੈਦ ਜਾਣੇ ਹੋ ਏ ਬਲਾ دارو ਮੇਰੇ ਵਸ ਪਰ ਇਹ ਤੋਂ ਬਸਤ ਗੋਪਾਲ ਕੇ ਜੈ ਭਾਵੇ ਲੈ ਖਸ ਉਸ ਸਿਕੰਦਰ ਨੇ ਕਹਾਤਾ ਫਿਰ ਕੀ ਆਖਿਆ ਅੱਛਾ ਜੋ ਕੁਝ ਵੀ ਹੈ ਸਾਰਾ ਹੀ ਲੈ ਲਓ ਸਾਰਾ ਹੀ ਲੈ ਲਓ ਇੱਕ ਦਿਨ ਦੀ ਤੇ ਜ਼ਿੰਦਗੀ ਦੇ ਲਓ ਮੈਨੂੰ ਕਿਸੇ ਹੀ ਤਰੀਕੇ ਨਾਲ ਇੱਕ ਦਿਨ ਦਾ ਸਹੀ ਜੀਵਨ ਮਿਲ ਜਾਏ ਮੈਂ ਕੁਝ ਲਿਖਣਾ ਚਾਹੁੰਦਾ ਮੈਂ ਕੁਝ ਮਾਨੂ ਸੰਦੇਸ਼ਾ ਲਿਖਣਾ ਚਾਹੁੰਦਾ ਪਤਾ ਵੈਦਾਂ ਨੇ ਕੀ ਕਿਹਾ ਹੁਣ ਇੱਕ ਦਿਨ ਨਹੀਂ ਅਸੀਂ ਦਸ ਦਮ ਵੀ ਨਹੀਂ ਲੈ ਸਕਦੇ ਕੀ ਲਿਖਣਾ ਚਾਹੁੰਦੇ ਹੋ ਕਿਨ ਲਗੇ ਜੋ ਮੈਂ ਲਿਖਣਾ ਚਾਹੁੰਦਾ ਸੀ ਉਹ ਹੁਣ ਨਹੀਂ ਲਿਖਦਾ ਬਸ ਕਫਨ ਤੋਂ ਮੇਰੇ ਹੱਥ ਬਾਹਰ ਘਟ ਕੇ ਰਖਣਾ ਤਾਂ ਕਿ ਦੁਨੀਆ ਨੂੰ ਪਤਾ ਚਲੇ ਸਾਰੀ ਦੁਨੀਆ ਨੂੰ ਫਤਿਹ ਕਰਨ ਵਾਲਾ ਮਨੁੱਖ ਉਹਦੇ ਹਰਫਾਂ 'ਚ ਵੀ ਕੁਛ ਨਹੀਂ ਖਾਲੀ ਜਾ ਰਿਹਾ ਹੈ ਖਾਲੀ ਜਾ ਰਿਹਾ ਹੈ ਮਰਦੇ ਸਮੇਂ ਅਰਥੀ ਦੇ ਕਫਨ ਤੋਂ ਬਾਅਦ ਦੇ ਹੱਥ ਰੱਖੇ ਹੋਏ